ਤੇ ਏਰੀਏ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ, ਉਹਦੇ ਬੰਦੇ ਦੇ ਨਾਲ ਬੈਠ ਜਾਂਦੀ ਹੈਗੀ, ਉਹਦਾ ਹਸਬੈਂਡ ਰੋਕ ਕੇ ਇਹਨਾਂ ਨੂੰ ਫਿਰ ਬਲੈਕਮੇਲ ਕਰਦੇ ਆ ਜੀ। ਉੱਥੇ ਉਹਦਾ ਹਸਬੈਂਡ ਲੜਕੀ ਦਾ, ਜੋ ਜਿਸਦਾ ਨਾਮ ਮਨਪ੍ਰੀਤ ਹੈ, ਉਹਨੇ ਉਹਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲ ਕੁਝ ਨਗਦੀ ਪਲੱਸ ਉਹਦੀ ਚੇਨ ਲਵਾਈ ਅਤੇ ਉਹਨੂੰ ਧਮਕੀ ਦਿੱਤੀ ਗਈ ਕਿ ਜਿਹੜਾ ਇਹ ਤੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਕੋਈ ਕਿਤੇ ਜਾ ਕੇ ਤੂੰ ਸ਼ਿਕਾਇਤ ਕੀਤੀ ਤੇ ਤੇਰੇ ਤਾਂ ਆਪਾਂ ਰੇਪ ਦਾ ਪਰਚਾ ਪਾਵਾਂਗੇ।
ਪੁਲਿਸ ਗ੍ਰਿਫਤ ਦੇ ਵਿੱਚ ਦਿਖਾਈ ਦੇ ਰਹੇ ਇਹ ਦੋਵੇਂ ਮੁਲਜ਼ਮ ਪਤੀ ਪਤਨੀ ਨੇ। ਪੁਲਿਸ ਦਾ ਕਹਿਣਾ ਹੈ ਕਿ ਰਣਜੀਤ ਐਵਨਿਊ ਦਾ ਮਾਮਲਾ ਹੈ ਤੇ ਇਹਨਾਂ ਦੋਵੇਂ ਮੁਲਜ਼ਮਾਂ ਦੀ ਕਰਤੂਤ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਦਰਅਸਲ ਪਤਨੀ ਦੇ ਵੱਲੋਂ ਰਾਹਗੀਰਾਂ ਤੋਂ ਲਿਫਟ ਲਈ ਜਾਂਦੀ ਸੀ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕੀਤਾ ਜਾਂਦਾ ਸੀ ਕਿ ਉਸ ਦੇ ਉੱਤੇ ਰੇਪ ਦਾ ਪਰਚਾ ਪਵਾ ਦੇਵੇਗੀ ਤੇ ਉਸ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾਂਦਾ ਸੀ। ਗੱਡੀ ਚਲਾਉਣ ਵਾਲੇ ਨੂੰ ਉਸ ਤੋਂ ਪੈਸੇ ਲੁੱਟ ਲਏ ਜਾਂਦੇ ਸੀ, ਉਸ ਦਾ ਏਟੀਐਮ ਕਾਰਡ, ਜੋ ਵੀ ਸਾਰਾ ਸਮਾਨ ਹੁੰਦਾ ਸੀ, ਉਸ ਨੂੰ ਲੁੱਟ ਲਿਆ ਜਾਂਦਾ ਸੀ ਤੇ ਉਸ ਨੂੰ ਬਾਅਦ ਦੇ ਵਿੱਚ ਬਲੈਕਮੇਲ ਵੀ ਇਹਨਾਂ ਦੋਵੇਂ ਪਤੀ ਪਤਨੀ ਦੇ ਵੱਲੋਂ ਕੀਤਾ ਜਾਂਦਾ ਸੀ। ਦੱਸਦੀ ਕਿ ਹੁਣ ਪੁਲਿਸ ਨੇ ਇਹਨਾਂ ਦੋਵੇਂ ਮੁਲਜ਼ਮ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਇਹਨਾਂ ਦੇ ਵੱਲੋਂ ਅਜਿਹਾ ਕਾਰਨਾਮਾ ਕਾਫੀ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਸੀ ਤੇ ਕਾਫੀ ਜ਼ਿਆਦਾ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਵੀ ਇਸੇ ਤਰੀਕੇ ਦੇ ਨਾਲ ਬਣਾਇਆ ਗਿਆ ਸੀ।
ਸਰ, ਕੀ ਜੇ ਮਾਮਲਾ ਜਿਹੜਾ ਇੱਕ ਲੜਕਾ ਤੇ ਲੜਕੀ ਵੱਲੋਂ ਜਿਹੜੀ ਲੁੱਟ ਖੋਹ ਕੀਤੀ ਜਾਂਦੀ ਸੀ?
ਇਹ ਸਾਡੇ ਕੋਲ ਇੱਕ ਕੰਪਲੇਨ ਆਈ ਹੈ ਜੀ। ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆ, ਉਹਨੇ ਕੰਪਲੇਨ ਦਿੱਤੀ ਕਿ ਪੰਦਰਾਂ ਤਰੀਕ ਨੂੰ ਰਣਜੀਤ ਐਵਨਿਊ ਦੇ ਏਰੀਏ ਵਿੱਚ ਜਾ ਰਿਹਾ ਸੀਗਾ, ਜਿੱਥੋਂ ਉਹਨੇ ਇੱਕ ਲੜਕੀ ਨੇ ਹੱਥ ਦੇ ਕੇ ਲਿਫਟ ਮੰਗੀ, ਜੋ ਉਹਨੇ ਉਹ ਗੱਡੀ ਰੋਕ ਕੇ ਉਹਨੂੰ ਲਿਫਟ ਦਿੱਤੀ ਅਤੇ ਰਸਤੇ ਵਿੱਚ ਅੱਗੇ ਜਾ ਕੇ ਨੇੜੇ ਹਰਤੇਜ ਹੋਸਪਿਟਲ ਉਹਨੂੰ ਰੋਕਣ ਲਈ ਗਿਆ। ਉੱਥੇ ਉਹਦਾ ਹਸਬੈਂਡ ਲੜਕੀ ਦਾ, ਜੋ ਜਿਸਦਾ ਨਾਮ ਮਨਪ੍ਰੀਤ ਹੈ, ਉਹਨੇ ਉਹਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲ ਕੁਝ ਨਗਦੀ ਪਲੱਸ ਉਹਦੀ ਚੇਨ ਲਵਾਈ ਅਤੇ ਉਹਨੂੰ ਧਮਕੀ ਦਿੱਤੀ ਗਈ ਕਿ ਜਿਹੜਾ ਇਹ ਤੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਕੋਈ ਕਿਤੇ ਜਾ ਕੇ ਤੂੰ ਸ਼ਿਕਾਇਤ ਕੀਤੀ ਤੇ ਤੇਰੇ ਤਾਂ ਆਪਾਂ ਰੇਪ ਦਾ ਪਰਚਾ ਪਾਵਾਂਗੇ। ਇਹਦੇ ਵਿੱਚ ਲੜਕੀ ਦਾ ਨਾਮ ਪ੍ਰਭਜੋਤ, ਲੜਕੇ ਦਾ ਨਾਮ ਉਹਦਾ ਹਸਬੈਂਡ ਹੈ ਮਨਪ੍ਰੀਤ ਹੈ। ਦੋਨੋਂ ਜਿਹੜੇ ਹੈਗੇ ਨੇ ਸੁਲਤਾਨਵਿੰਡ ਏਰੀਏ ਦੇ ਰਹਿਣ ਵਾਲੇ ਆ। ਤੇ ਪਹਿਲਾਂ ਵੀ ਸਾਨੂੰ ਕ- ਪਤਾ ਲੱਗਾ ਕਾਫੀ ਇਹਨਾਂ ਨੇ ਵਾਰਦਾਤ ਇਸ ਤਰ੍ਹਾਂ ਇਸੇ ਤਰੀਕੇ ਦੇ ਨਾਲ ਕੀਤੀਆਂ ਸਿਵਲ ਲਾਈਨ 'ਤੇ ਅਤੇ ਰਣਜੀਤ ਐਵਨਿਊ ਦੇ ਏਰੀਏ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ, ਉਹਦੇ ਬੰਦੇ ਦੇ ਨਾਲ ਬੈਠ ਜਾਂਦੀ ਹੈਗੀ, ਉਹਦਾ ਹਸਬੈਂਡ ਰੋਕ ਕੇ ਇਹਨਾਂ ਨੂੰ ਫਿਰ ਬਲੈਕਮੇਲ ਕਰਦੇ ਆ ਜੀ। ਇਹ ਕੁੜੀ ਨੇ ਇੱਕ ਪਹਿਲਾਂ ਵੀ ਕਿਸੇ ਦੇ ਉੱਤੇ ਤਿੰਨ ਸੌ ਛਿਹੱਤਰ ਦਾ ਪਰਚਾ ਸੁਲਤਾਨਵਿੰਡ ਥਾਣੇ 'ਚ ਦਰਜ ਕਰਵਾਇਆ ਗਿਆ ਵਾ, ਜੋ ਕਿ ਕਾਫੀ ਆਪਸ 'ਚ ਮਿਲ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗਦੇ ਨੇ।
ਕੋਈ ਤਫਤੀਸ਼ ਦੌਰਾਨ ਕੋਈ ਹੋਰ ਵੀ ਮਾਮਲੇ ਸਾਹਮਣੇ ਆਏ ਨੇ ਜੀ, ਜਿਹਦੇ ਵਿੱਚ ਇਹਨਾਂ ਨੇ ਕੋਈ ਪਹਿਲਾਂ ਵੀ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ, ਲੁੱਟ ਦਾ ਸ਼ਿਕਾਰ ਬਣਾਇਆ?
ਇਹਦੇ ਵਿੱਚ ਸਾਨੂੰ ਪਤਾ ਲੱਗਾ ਇਹਨਾਂ ਕਾਫੀ ਠੱਗੀਆਂ ਮਾਰੀਆਂ, ਬਟ ਲੋਕੀ ਕੋਈ ਸਾਹਮਣੇ ਨਹੀਂ ਆਉਂਦੇ, ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਕਿ ਇਹ ਕੰਪਲੇਨ ਕਰੇਗੀ ਤਾਂ ਉਹਨਾਂ ਦੀ ਬਦਨਾਮੀ ਹੋਏਗੀ। ਇਸ ਵਾਰੀ ਇੱਕ ਲ- ਜਿਹੜਾ ਹੈਗਾ ਵਿਅਕਤੀ ਸਾਡੇ ਕੋਲ ਆਇਆ ਵਾ, ਉਹਨੇ ਨੂੰ ਕੰਪਲੇਨ ਦਿੱਤੀ ਕਿ ਉਹਦੀ ਚੇਨ ਅਤੇ ਲੋਕਟ ਸੀਗਾ ਜੋ ਇਹਨੇ ਲਵਾਇਆ ਵਾ।
ਸਰ, ਪਤੀ ਪਤਨੀ ਹੈਗੇ ਸੀ ਦੋਨੋਂ?
ਪਤੀ ਪਤਨੀ ਆ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਅਜਿਹੇ ਮਾਹੌਲ ਦੇ ਵਿੱਚ ਕੀ ਅ, ਪ੍ਰੋਟੈਕਸ਼ਨ ਲੈਣੀ ਚਾਹੀਦੀ, ਪ੍ਰੀਕੌਸ਼ਨ ਲੈਣੀ ਚਾਹੀਦੀ?
ਬਸ ਐਸੇ ਤਰੀਕੇ ਦੇ ਨਾਲ ਜਿਵੇਂ ਇਹ ਵਿਅਕਤੀ ਨੇ ਸਾਨੂੰ ਕੰਪਲੇਨ ਦਿੱਤੀ, ਜੇ ਤੁਹਾਡੇ ਨਾਲ ਤੁਹਾਨੂੰ ਲੱਗਦਾ ਇਹੋ ਜਿਹੀ ਕੋਈ ਗੱਲ ਜਾਂ ਤੁਹਾਡੇ ਏਰੀਏ ਦੇ ਵਿੱਚ ਕੋਈ ਵਾਰਦਾਤ ਹੁੰਦੀ ਹੈ, ਸਾਡੇ ਧਿਆਨ ਤੱਕ ਜ਼ਰੂਰ ਲਿਆਇਆ ਜਾਏ, ਕਿਉਂਕਿ ਇਸ ਤੋਂ ਹੀ ਹੁਣ ਸਾਡੇ ਕੋਲ ਇੱਕੋ ਕੰਪਲੇਨ ਆਈ ਹੈ। ਇਸੇ ਤਰੀਕੇ ਦੀ ਜਦੋਂ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਨੂੰ ਪਤਾ ਲੱਗਿਆ ਇਹਨੇ ਦਸ ਬਾਰਾਂ ਇਹੋ ਜਿਹੀਆਂ ਵਾਰਦਾਤਾਂ ਪਹਿਲਾਂ ਆਲਰੇਡੀ ਕਰ ਚੁੱਕੀ ਹੈ।
ਅਣਜਾਣ ਵਿਅਕਤੀ ਨੂੰ ਲਿਫਟ ਦੇਣ ਦੇ ਮਾਮਲੇ 'ਚ ਕੀ ਕਹਿਣਾ ਚਾਹੁੰਦੇ?
ਅਣਜਾਣ ਲੋਕਾਂ ਨੂੰ ਜੀ ਸੂਚਿਤ ਕੀਤਾ ਜਾਂਦਾ ਕਿ ਹਰ ਕਿਸੇ ਨੂੰ ਬਿਨਾਂ ਜਾਣੇ ਪਛਾਣੇ ਤੁਸੀਂ ਲਿਫਟ ਨਾ ਦਿਓ।
ਦੱਸਦੇ ਕਿ ਪੁਲਿਸ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਕਿਸੇ ਵੀ ਅਣਜਾਣ ਵਿਅਕਤੀ ਨੂੰ ਲਿਫਟ ਨਾ ਦਿੱਤੀ ਜਾਵੇ। ਉਹਨਾਂ ਇਹ ਵੀ ਕਿਹਾ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਫਿਲਹਾਲ ਉਹਨਾਂ ਦੇ ਵੱਲੋਂ ਇਹਨਾਂ ਦੋਵੇਂ ਪਤੀ ਪਤਨੀ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਹੋਰ ਵੀ ਪੁੱਛਗਿੱਛ ਦੌਰਾਨ ਖੁਲਾਸੇ ਹੋ ਸਕਦੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.